Kumbra ਵਿਖੇ ਵਿਧਾਇਕ Kulwant Singh ਵੱਲੋਂ Community Center ਦਾ ਰੱਖਿਆ ਗਿਆ ਨੀਂਹ ਪੱਥਰ। ਇਸ ਮੌਕੇ ਮੀਡੀਆ ਨਾਲ ਕੀਤੀ ਖਾਸ ਗੱਲਬਾਤ।
ਠੀਕ ਹੈ ਜੀ।
ਠੀਕ ਹੈ ਜੀ।
ਭਾਜੀ, ਥੋੜੇ ਪਿੱਛੇ ਹੋ ਜਾਓ ਪਲੀਜ਼, ਥੋੜਾ ਜਿਹਾ ਭਾਜੀ, ਵੀਰ ਆ ਜਾਓ, ਥੋੜਾ ਪਿੱਛੇ ਆ ਜਾਓ।
ਇੱਧਰ ਮੇਰੇ ਕੋਲ, ਇੱਧਰ ਆ ਜਾ, ਇੱਧਰ ਆ ਜਾ।
ਬਸ
ਆ ਵੀ ਫੜ ਲੈ।
ਮੈਂ ਫੜ ਲਵਾਂ।
ਹਾਂਜੀ, ਰੋਲ ਜੀ।
ਹਾਂਜੀ।
ਸਰ, ਇਹ ਜਿਹੜਾ ਅੱਜ ਤੁਸੀਂ ਅ, ਆਪਣਾ ਨੀਂਹ ਪੱਥਰ ਰੱਖਿਆ Community Center ਦਾ, ਇਹਦੇ ਬਾਰੇ ਦੱਸੋ।
ਅੱਜ ਕੁੰਬੜਾ ਪਿੰਡ ਦੇ ਵਿੱਚ ਇੱਕ ਮਿਸਾਲੀ ਜਿਹੜਾ Community Center ਉਹ ਬਣਨ ਜਾ ਰਿਹਾ ਹੈ। ਇੱਕ ਏਕੜ ਜਗ੍ਹਾ ਦੇ ਵਿੱਚ ਇਹ ਸੌ ਫੁੱਟ ਬਾਈ ਇੱਕ ਸੌ ਅੱਸੀ ਫੁੱਟ ਦਾ Community Center ਕਰੀਬ ਢਾਈ ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਕ ਸਾਲ ਦੇ ਵਿੱਚ ਬਣ ਕੇ ਇਹਨੇ ਤਿਆਰ ਹੋਣਾ ਹੈ ਤੇ ਆਪਣੇ ਆਪ ਦੇ ਵਿੱਚ ਇੱਕ ਨਿਵੇਕਲਾ Community Center ਬਣਨਾ, ਕਿਉਂਕਿ ਬਾਕੀ ਕਿਸੇ ਪਿੰਡਾਂ ਦੇ ਵਿੱਚ ਐਦਾਂ ਦੇ Community Center ਨਹੀਂ ਬਣੇ ਹੋਏ। ਔਰ ਇਸ Community Center ਦੇ ਵਿੱਚ ਪਿੰਡ ਦੇ ਵੀ ਤੇ ਜਿਹੜੇ ਆਲੇ ਦੁਆਲੇ ਦੇ ਸ਼ਹਿਰ ਦੇ ਲੋਕ ਨੇ, ਉਹ ਆਪਣੇ ਪ੍ਰੋਗਰਾਮ, ਬੱਚਿਆਂ ਦੀਆਂ ਸ਼ਾਦੀਆਂ, ਵਿਆਹ, ਕੋਈ ਖੁਸ਼ੀ, ਕੋਈ ਗਮੀ, ਕੋਈ ਵੀ ਕਿਸੇ ਕਿਸਮ ਦੇ ਜਿਹੜੇ ਵੀ ਪ੍ਰੋਗਰਾਮ ਕਰਨੇ ਉਹ ਕਰ ਸਕਦੇ ਆ। ਤੇ ਇੱਕ ਬੜੀ ਵੱਡੀ ਸਹੂਲਤ ਆ ਜਿਹੜੀ ਇਹ ਅ, ਇਸ ਪਿੰਡ ਨੂੰ ਅ, ਮਿਲੀ ਆ, ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਆ। ਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਤੇ ਜਿਹੜੇ ਆਲੇ ਦੁਆਲੇ ਦੇ ਇਲਾਕਾ ਨਿਵਾਸੀ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਰ, ਲਗਾਤਾਰ ਮੋਹਾਲੀ ਦੇ ਵਿੱਚ ਡਿਵੈਲਪਮੈਂਟ ਨੇ ਇੱਕ ਰਫ਼ਤਾਰ ਫੜੀ ਹੋਈ ਹੈ। ਕੱਲ੍ਹ ਵੀ ਕਈ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਹੋਈ, ਅੱਜ ਵੀ ਜਿਹੜਾ ਹੈਗਾ Community Center ਦਾ ਨੀਂਹ ਪੱਥਰ ਰੱਖਿਆ, ਕੀ ਕਹਿਣਾ ਚਾਹੁੰਦੇ?
ਦੇਖੋ, ਗੱਲ ਇਹ ਹੈ ਵੀ ਸਾਡੀ ਡਿਊਟੀ ਉਹ ਇਹ ਬਣਦੀ ਹੈ ਵੀ ਅਸੀਂ ਡਿਵੈਲਪਮੈਂਟ ਕਰੀਏ, ਹਰ ਗੱਲ ਦਾ ਧਿਆਨ ਰੱਖੀਏ, ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਦਾ ਧਿਆਨ ਰੱਖੀਏ। ਤੇ ਉਸੇ ਕਰਕੇ ਸਰਕਾਰ ਬਣਾਈ ਗਈ ਆ ਤੇ ਉਸੇ ਆਸ ਦੇ ਨਾਲ ਬਣਾਈ ਗਈ ਆ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜੋ ਲੋਕਾਂ ਨੇ ਇੱਛਾਵਾਂ ਤੇ ਆਸਾਵਾਂ ਰੱਖ ਕੇ ਸਾਨੂੰ ਬਣਾਇਆ ਸੀ, ਅਸੀਂ ਉਹਦੇ ਤੇ ਪੂਰੇ ਉਤਰ ਸਕੀਏ।
ਜਾਂ ਇਹਦੇ ਵਿੱਚ ਕੋਈ ਵਾਰਡ ਦੇ ਵਿੱਚ ਵਾਰਡ ਸੰਬੰਧੀ ਕੋਈ ਸੁਧਾਰ ਲੈ ਕੇ ਆਉਣ ਦੀ ਸਲਾਹ ਹੈਗੀ ਹੈ? ਕਿਉਂਕਿ ਜਿੱਥੇ ਅਸੀਂ ਆਪਾਂ ਖੜੇ ਹਾਂ ਕੁੰਬੜੇ ਦੇ ਵਿੱਚ ਘੱਟੋ ਘੱਟ ਦੋ ਤੋਂ ਤਿੰਨ ਐਮਸੀਆਂ ਨੂੰ ਪੈਂਦਾ, ਬੜੀ ਦਿੱਕਤ ਹੁੰਦੀ ਹੈ ਜਦੋਂ ਡਿਵੈਲਪਮੈਂਟ ਕਰਾਉਂਦੇ ਆ, ਇਸ ਤਰ੍ਹਾਂ ਦੀ ਫਿਰ ਵਿਕਾਸ ਕਰਾਉਂਦੇ ਆ। ਇਹਨੂੰ ਲੈ ਕੇ ਕੋਈ ਪਲਾਨਿੰਗ ਹੈ, ਕੋਈ ਪਾਈਪਲਾਈਨ ਦੇ ਵਿੱਚ ਹੈ ਕੋਈ ਪਲਾਨ?
ਦੇਖੋ, ਪਿਛਲੇ ਮਿਊਨਿਸਪਲ ਕਾਰਪੋਰੇਸ਼ਨ ਜਦੋਂ ਚੋਣਾਂ ਹੋਈਆਂ, ਮੈਂ ਸਮਝਦਾ ਵੀ ਮਿਊਨਿਸਪਲ ਜਿਹੜੇ ਕਾਰ ਆਪਣੇ ਮੋਹਾਲੀ ਸ਼ਹਿਰ ਸੀ, ਉਹਦੇ ਉਹਨਾਂ ਲੋਕਾਂ ਦਾ ਇੱਕ ਬਹੁਤ ਵੱਡਾ ਧੋਖਾ ਕੀਤਾ ਗਿਆ ਮੌਕੇ ਦੀ ਸਰਕਾਰ ਵੱਲੋਂ, ਮੌਕੇ ਦੇ ਨੁਮਾਇੰਦੇ ਵੱਲੋਂ। ਜੇ ਐਦਾਂ ਮਤਲਬ ਵਾਰਡਾਂ ਦੀ ਚੀਰ ਫਾੜ ਕੀਤੀ ਗਈ ਵੀ ਕੋਈ ਵਾਰਡ ਤਾਂ ਐਸਾ ਸੀ ਵੀ ਤਿੰਨ ਤਿੰਨ ਕਿਲੋਮੀਟਰ, ਚਾਰ ਚਾਰ ਕਿਲੋਮੀਟਰ ਵੀ ਲੰਮਾ ਵਾਰਡ ਬਣਾਇਆ ਗਿਆ, ਸਿਰਫ ਆਪਣੀ ਭਰਾ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਅੱਗੇ ਲੈ ਕੇ ਆਉਣ ਵਾਸਤੇ। ਤੇ ਇਸ ਵਾਰੀ ਇਦਾਂ ਦਾ ਨਹੀਂ ਹੋਊਗਾ, ਬਕਾਇਦਾ ਤੌਰ ਤੇ ਵਾਰਡਬੰਦੀ ਹੋਊਗੀ, ਐਨ ਵਧੀਆ ਤਰੀਕੇ ਨਾਲ ਹੋਊਗੀ ਔਰ ਇਦਾਂ ਦੀ ਹੋਊਗੀ ਵੀ ਜਿੱਥੇ ਲੋਕਾਂ ਨੂੰ ਆਪਣੇ ਮਿਊਨਿਸਪਲ ਕੌਂਸਲ ਜਿਹੜਾ ਉਹਨਾਂ ਨੇ ਚੁਣਨਾ ਹੈ, ਉਹਦੇ ਘਰ ਤੱਕ ਪਹੁੰਚਣ ਲਈ ਦੋ ਚਾਰ ਸੌ, ਪੰਜ ਸੌ, ਛੇ ਸੌ ਮੀਟਰ, ਸੱਤ ਸੌ ਮੀਟਰ ਤੋਂ ਵੱਧ ਨਾ ਜਾਣਾ ਪਵੇ। ਬਕਾਇਦਾ ਤੌਰ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਵਾਰਡਬੰਦੀ ਕਰਨ ਦੀ ਮੈਂ ਸਿਫਾਰਿਸ਼ ਹੈ ਜਿਹੜੀ ਉਹ ਸਰਕਾਰ ਨੂੰ ਕੀਤੀ ਹੈ ਤੇ ਕਰੂੰਗਾ ਵੀ।
ਸਰਕਾਰ ਵੱਲੋਂ ਕਾਰਪੋਰੇਸ਼ਨ ਤੇ ਕ- ਨਗਰ ਨਿਗਮ ਨੇ ਫਰਵਰੀ ਚ ਚੋਣਾਂ ਕਰਾਉਣ ਦੀ ਸਲਾਹ ਦਿੱਤੀ ਗਈ ਹੈ, ਉਹਦੇ ਵਿੱਚ ਮੋਹਾਲੀ ਦਾ ਨਾਮ ਹੈਗਾ?
ਹਾਂਜੀ, ਬਕਾਇਦਾ ਤੌਰ ਤੇ ਜਿੰਨੀਆਂ ਵੀ ਚੋਣਾਂ ਜੇ ਜਦੋਂ ਡਿਊ ਹੋਣੀਆਂ ਨੇ, ਜੇ ਮੋਹਾਲੀ ਦੀ ਵੀ ਉਦੋਂ ਡਿਊ ਆ ਤਾਂ ਮੋਹਾਲੀ ਦੀਆਂ ਵੀ ਚੋਣਾਂ ਹੋਣੀਆਂ ਹੋਣੀਆਂ ਨੇ ਔਰ ਚੋਣਾਂ ਵੀ ਟਾਈਮ ਸਿਰ ਹੋਣੀਆਂ ਨੇ। ਮੈਨੂੰ ਲੱਗਦਾ ਵੀ ਜਿੱਦਾਂ ਸਰਕਾਰ ਨੇ ਸਾਰਾ ਪ੍ਰੋਗਰਾਮ ਤੈਅ ਕੀਤਾ ਹੋਇਆ, ਐਨ ਟਾਈਮ ਸਿਰ ਚੋਣਾਂ ਹੋਈਆਂ ਹੋ ਜਾਣੀਆਂ ਨੇ ਔਰ ਜਿਹੜੀ ਲਿਮਟ ਉਹ ਵੀ ਮੇਰਾ ਖਿਆਲ ਹੈ ਵੀ ਨੋਟੀਫਿਕੇਸ਼ਨ ਪੰਜ ਸੱਤ ਦਸ ਦਿਨ ਤੱਕ ਹੋ ਜਾਣੀ ਹੈ ਤੇ ਉਹ ਤੋਂ ਬਾਅਦ ਵਾਰਡਬੰਦੀ ਹੋ ਜੂਗੀ ਨਵੇਂ ਸਿਰੇ ਤੋਂ ਤੇ ਨਾਲ ਹੀ ਮੇਰਾ ਖਿਆਲ ਹੈ ਜਿਹੜੀ ਫਰਵਰੀ ਮਾਰਚ ਦੇ ਵਿੱਚ ਚੋਣਾਂ ਹੋਣੀਆਂ, ਉਹਦੇ ਵਿੱਚ ਮਿਊਨਿਸਪਲ ਕੌਂਸਲ ਕਾਰਪੋਰੇਸ਼ਨ ਦਾ ਵੀ ਨਾਂ ਵਿੱਚ ਹੋਊਗਾ।
ਇਹ ਹੱਦਬੰਦੀ ਦੀ ਜਿਹੜੀ ਗੱਲ ਹੈ ਜੀ, ਤੁਸੀਂ ਪਿੰਡ ਕੁੰਬੜੇ ਦੇ ਵਿੱਚ ਖੜੇ ਹੋ, ਤੁਸੀਂ ਇੱਥੇ ਵਧੀਆ ਇੱਕ ਢਾਈ ਕਰੋੜ ਰੁਪਏ ਦੀ ਲਾਗਤ ਨਾਲ ਇੱਕ ਕਮਿਊਨਿਟੀ ਸੈਂਟਰ ਬਣਾ ਰਹੇ ਹੋ। ਬਹੁਤ ਸਾਰੇ ਪਿੰਡ ਜਿਹੜੇ ਨੇ ਉਹ ਜਿਹੜੀ ਹੱਦਬੰਦੀ ਜਿਹੜੀ ਓਰੀਜਨਲ ਸੀ ਉਹਦੇ ਚੋਂ ਕੱਢ ਦਿੱਤੇ ਗਏ। ਕੱਲ ਬਲੌਂਗੀ ਵਾਲਿਆਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹ ਬਹੁਤ ਕਹਿ ਰਹੇ ਸੀ ਵੀ ਸਾਨੂੰ ਬਾਹਰ ਕੱਢ ਦਿੱਤਾ ਗਿਆ, ਸਾਡਾ ਆਲਰੇਡੀ ਬਹੁਤ ਸਾਰਾ ਡਿਵੈਲਪਡ ਏਰੀਆ ਹੈਗਾ ਜਿਹਨੂੰ ਕੱਢ ਦਿੱਤਾ ਗਿਆ, ਤੇ ਉਹ ਇਹ ਕਹਿ ਰਹੇ ਸੀ ਕਿ ਜੇ ਸਾਨੂੰ ਨਾ ਪਾਇਆ ਗਿਆ ਤਾਂ ਅਸੀਂ ਬਹੁਤ ਵੱਡੇ ਪੱਧਰ ਤੇ ਸੰਘਰਸ਼ ਕਰਨ ਦੀ ਤਿਆਰੀ 'ਚ ਹਾਂ। ਇਹਦੇ ਬਾਰੇ
ਦੇਖੋ, ਲੋਕਤੰਤਰ ਹੈ, ਇੱਥੇ ਸਾਰਿਆਂ ਨੂੰ ਅਧਿਕਾਰ ਹੈ ਬਈ ਆਪਣੇ ਆਪਣੇ ਤਰੀਕੇ ਦੇ ਨਾਲ ਆਪਣੀ ਗੱਲ ਹੈ ਜਿਹੜੀ ਉਹ ਸਰਕਾਰ ਤੱਕ ਪਹੁੰਚਦੀ ਕਰਨ। ਬਕਾਇਦਾ ਮੈਂ ਤਾਂ ਉਹਨਾਂ ਦਾ ਆਵਾਜ਼ ਵੀ ਹਾਂ ਤੇ ਕੰਨ ਵੀ ਹਾਂ, ਅੱਖਾਂ ਵੀ ਹਾਂ। ਮੈਂ ਤਾਂ ਉਹਨਾਂ ਦੀ ਗੱਲ ਰੱਖ ਹੀ ਰਿਹਾ ਸਰਕਾਰ ਕੋਲ ਵੀ ਇਹ ਪਾਏ ਜਾਣ, ਤੇ ਜੇ ਹੋਰ ਵੀ ਉਹਨਾਂ ਕੋਲ ਕੋਈ ਬਿਹਤਰ ਤਰੀਕਾ ਹੈ ਉਹ ਅਪਣਾ ਲੈਣ, ਆਪਾਂ ਨੂੰ ਕੋਈ ਐਸੀ ਇਤਰਾਜ਼ ਨਹੀਂ। ਮੈਂ ਤਾਂ ਉਹਨਾਂ ਦੇ ਨਾਲ ਹਾਂ, ਮੈਂ ਤਾਂ ਆਪ ਚਾਹੁੰਦਾ ਵੀ ਉਹ ਪੈਣ। ਬਕਾਇਦਾ ਤੌਰ ਤੇ ਟੀ ਡੀ I ਵਾਲੇ ਆਏ ਸੀ ਇਕੱਠੇ ਹੋ ਕੇ, ਉਹ ਵੀ ਮੈਂ ਪੂਰਾ ਜ਼ੋਰ ਲਾਇਆ ਹੋਇਆ, ਮੈਂ ਉਹਨੂੰ ਯਕੀਨ ਵੀ ਦਵਾਇਆ ਵੀ ਟੀ ਡੀ I ਵਾਲਾ ਜਿਹੜਾ ਮਸਲਾ ਉਹ ਬੜੀ ਜਲਦੀ ਹੈ ਜਿਹੜਾ ਉਹ ਹੱਲ ਉਹ ਕਰਵਾ ਦਿੱਤਾ ਜਾਊਗਾ।
ਉਹ ਕਹਿੰਦੇ ਉਹ ਕਹਿੰਦੇ ਨੇ ਵੀ ਵੀਹ ਸਾਲ ਤੋਂ ਲਗਾਤਾਰ ਜਦੋਂ ਵੀ ਇਹ ਹੁੰਦੀ ਹੈ, ਕੋਈ ਪਲਾਨਿੰਗ ਹੁੰਦੀ ਹੈ, ਸਭ ਤੋਂ ਪਹਿਲਾਂ ਬਲੌਂਗੀ ਦਾ ਨਾਮ ਲਿਆ ਜਾਂਦਾ ਵੀ ਇਸ ਵਾਰ ਤੁਹਾਡਾ ਕਾਰਪੋਰੇਸ਼ਨ ਸ਼ਾਮਲ ਕਰ ਲਾਂਗੇ। ਕਹਿੰਦੇ ਵੀਹ ਸਾਲ ਤੋਂ ਸਾਨੂੰ ਸਿਰਫ ਲਾਰੇ ਮਿਲੇ ਨੇ ਵੀ ਹਰ ਵਾਰ ਸਾਨੂੰ ਕੱਢ ਦਿੱਤਾ ਜਾਂਦਾ।
ਦੇਖੋ, ਵੀਹ ਸਾਲ ਜਿਹੜੇ ਉਹਨਾਂ ਨੂੰ ਲਾਰੇ ਲਾਉਂਦੇ ਰਹੇ ਨੇ, ਉਹਨਾਂ ਨਾਲ ਗੱਲ ਕਰਨ, ਠੀਕ ਹੈ ਕਿ ਨਹੀਂ ਜੀ? ਮੈਂ ਮਤਲਬ ਮੈਂ ਜਿੱਥੇ ਤੱਕ ਮੇਰਾ ਸਵਾਲ ਆ, ਮੇਰਾ ਇਹ ਆ ਵੀ ਮੈਂ ਕਿਉਂਕਿ ਮੈਨੂੰ ਉਹਨਾਂ ਨੇ ਆਪਣਾ ਨੁਮਾਇੰਦਾ ਬਣਾਇਆ ਤੇ ਮੈਂ ਉਹਨਾਂ ਦੀ ਡਿਮਾਂਡ ਆ ਜਿਹੜੀ ਸਰਕਾਰ ਨੂੰ ਰੱਖਾਂ, ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਮੈਂ ਉਹ ਮਨਵਾ ਵੀ ਲਵਾਂ ਸ਼ਾਇਦ ਪਾਉਣ ਵਾਸਤੇ। ਕੋਸ਼ਿਸ਼ਾਂ ਸਾਰੀਆਂ ਜਾਰੀ ਨੇ, ਅਸੀਂ ਬਣਾ ਕੇ ਭੇਜੇ ਸੀ। ਹੋ ਸਕਦਾ ਵੀ ਸਰਕਾਰ ਨੇ ਕੋਈ ਐਸੀ ਗੱਲ ਵਿੱਚੋਂ ਕੋਈ ਬਿਹਤਰੀ ਦੇਖੀ ਹੋਵੇ ਮੋਹਾਲੀ ਦੀ ਜਾਂ ਬਲੌਂਗੀ ਬੜਮਾਜਰੇ ਦੀ ਬਿਹਤਰੀ ਦੇਖੀ ਹੋਵੇ, ਇਸ ਕਰਕੇ ਬਾਹਰ ਕੱਢੇ ਹੋਣ। ਤਾਂ ਮੈਨੂੰ ਲੱਗਦਾ ਵੀ ਅਸੀਂ ਜੇ ਕੋਈ ਇਦਾਂ ਦੀ ਗੱਲ ਨਾ ਹੋਈ ਤਾਂ ਅਸੀਂ ਜਲਦੀ ਉਹਨਾਂ ਨੂੰ ਵੀ ਵਿੱਚ ਸ਼ਾਮਲ ਕਰਾਉਣ ਦੀ ਮੈਂ ਕੋਸ਼ਿਸ਼ ਹੈ ਜਿਹੜੀ ਉਹ ਕਰੂੰਗਾ ਜੀ।
ਅੱਜ ਕਮਿਊਨਿਟੀ ਸੈਂਟਰ ਦਾ ਨੀਂਹ ਪੱਥਰ ਰੱਖਿਆ ਗਿਆ ਹੈ ਐਮਐਲਏ ਸਾਹਿਬ ਦੁਆਰਾ, ਕੀ ਕਹਿਣਾ ਚਾਹੋਗੇ? ਤੁਹਾਡੇ ਅੱਜ ਰੱਖਿਆ ਗਿਆ ਸਿਟੀ ਵਿੱਚ ਕੁੰਬੜੇ 'ਚ, ਕੀ ਕਹਿਣਾ ਚਾਹੋਗੇ, ਕੀ ਕੀ ਮਹਿਸੂਸ ਹੋ ਰਿਹਾ, ਸਾਰਾ ਵਿਸਥਾਰ?
ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਜਿਹੜੀ ਕਮਿਊਨਿਟੀ ਸੈਂਟਰ ਦੀ ਡਿਮਾਂਡ ਸੀ, ਮੰਗ ਸੀ ਪਿੰਡ ਵਾਸੀਆਂ ਦੀ, ਉਹ ਅੱਜ ਪੂਰੀ ਹੋਈ।
ਤੇ ਉਹਨਾਂ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਵੀ ਅਸੀਂ ਇਹ ਕਮਿਊਨਿਟੀ ਸੈਂਟਰ ਮਤਲਬ ਇਹੋ ਜਿਹਾ ਬਣਾ ਕੇ ਦੇਵਾਂਗੇ, ਇਹੋ ਜਿਹਾ ਪੂਰੇ ਪੰਜਾਬ 'ਚ ਨਹੀਂ ਹੋਏਗਾ।
ਕਿੰਨੀ ਲਾਗਤ ਦੇ ਨਾਲ ਇਹ ਤਿਆਰ ਹੋਏਗਾ, ਕਿੰਨੀ ਏਕੜ 'ਚ ਹੋਏਗਾ, ਥੋੜਾ ਦੱਸੋ, ਜਾਣਕਾਰੀ ਦਿਓ।
ਇਹਨੂੰ ਬਣਾਉਣ ਦੇ ਵਿੱਚ ਜਿਹੜੀ ਜਗ੍ਹਾ ਲੱਗਣੀ ਹੈ ਉਹ ਇੱਕ ਏਕੜ ਜਗ੍ਹਾ ਲੱਗੇਗੀ ਤੇ ਢਾਈ ਕਰੋੜ ਰੁਪਏ ਦੇ ਨਾਲ ਇਹ ਤਿਆਰ ਹੋਏਗਾ।
ਕੀ ਕਿੱਦਾਂ ਮਹਿਸੂਸ ਹੋ ਰਿਹਾ ਕੁੰਬੜਾ ਵਾਸੀਆਂ ਨੂੰ? ਖੁਸ਼ੀ ਦੀ ਲਹਿਰ ਹੈ।
ਤੁਹਾਡੇ ਸਾਹਮਣੇ ਅੱਜ ਕਿੰਨੇ ਸਾਰਾ ਪਿੰਡ ਮਤਲਬ ਚੱਲ ਗਿਆ, ਜਿਹਨੇ ਜਿਹਨਾਂ ਨੂੰ ਮੈਸੇਜ ਲੱਗੇ ਤੇ ਬਹੁਤ ਬੰਦੇ ਰਹਿ ਗਏ ਤੇ ਕਈਆਂ ਦੇ ਉਲਾਂਭੇ ਦੇਣੇ ਵੀ ਸਾਨੂੰ ਨਹੀਂ ਬੁਲਾਇਆ ਗਿਆ, ਅਸੀਂ ਉਹਨਾਂ ਤੋਂ ਮਾਫੀ ਮੰਗਦੇ ਹਾਂ, ਠੀਕ ਹੈ। ਪਰ ਇਹ ਜਿਹੜੀ ਕਮਿਊਨਿਟੀ ਸੈਂਟਰ ਦੀ ਬਿਲਡਿੰਗ ਬਣ ਰਹੀ ਹੈ ਇਹ ਪੂਰੇ ਪਿੰਡ ਵਾਸਤੇ ਹੈ ਤੇ ਬਾਕੀ ਨਾਲ ਦੇ ਸੈਕਟਰਾਂ ਵਾਸਤੇ ਵੀ ਕੋਈ ਵੀ ਇਸ ਨੂੰ ਯੂਜ਼ ਕਰ ਸਕਦਾ।
ਪ੍ਰਧਾਨ ਜੀ, ਇੱਕ ਗੱਲ ਦੱਸੋ, ਪਿੰਡ ਵਾਸਤੇ ਕਿੰਨੀ ਕੁ ਲੋੜ ਸੀਗੀ ਇਸ ਚੀਜ਼ ਦੀ, ਕਿੰਨੀ ਕੁ ਲੋੜ ਸੀਗੀ ਤੇ ਕਿੰਨੀ ਕੁ ਉਹਨਾਂ ਦੀ ਲੋੜ ਪੂਰੀ ਹੋਏਗੀ ਤੇ ਅੱਗੇ ਤੁਸੀਂ ਕਿਹੜੇ ਕਿਹੜੇ ਕੰਮ ਕਰਾ ਚੁੱਕੇ ਹੋ, ਉਹਦੇ ਬਾਰੇ ਥੋੜਾ ਦੱਸ ਦਿਓ।
ਇਹ ਪਿੰਡ ਵਾਸੀਆਂ ਦੀ ਬਹੁਤ ਵੱਡੀ ਲੋੜ ਸੀ। ਮਤਲਬ ਹਰ ਇੱਕ ਬੰਦੇ ਨੂੰ ਬਾਹਰ ਜਾਣਾ ਪੈਂਦਾ ਸੀ, ਜਦੋਂ ਕਿਸੇ ਵੀ ਕੋਈ ਕੰਮ ਕਰਨਾ ਪੈਂਦਾ ਸੀ, ਵਿਆਹ ਸ਼ਾਦੀ ਜਾਂ ਕੋਈ ਧਾਰਮਿਕ ਕੰਮ ਕਰਨਾ ਤਾਂ ਬਾਹਰ ਜਾਣਾ ਪੈਂਦਾ ਸੀ। ਤੇ ਜੇ ਕੋਈ ਇੱਥੇ ਟੈਂਟ ਲਾ ਟੈਂਟ ਲਾ ਕੇ ਵੀ ਕਰਦੇ ਸੀ ਤਾਂ ਫਿਰ ਬਾਰਿਸ਼ ਦਾ ਡਰ ਰਹਿੰਦਾ ਸੀ, ਹਵਾ ਦਾ ਡਰ ਰਹਿੰਦਾ ਸੀ। ਤੇ ਉਹਦੇ ਇਹਦੇ ਬਣਨ ਦੇ ਨਾਲ ਇਹਦੇ ਬਣਨ ਦੇ ਨਾਲ ਲੋਕਾਂ ਦੀ ਇੱਕ ਮਤਲਬ ਬਹੁਤ ਪੁਰਾਣੀ ਮੰਗ ਹੈ ਜਿਹੜੀ ਉਹ ਪੂਰੀ ਹੋਈ। ਇੱਥੇ ਪਹਿਲਾਂ ਵੀ ਇੱਕ ਵਾਰ ਨੀਂਹ ਪੱਥਰ ਰੱਖਿਆ ਗਿਆ ਸੀ ਤੇ ਕੰਮ ਮੇਰੇ ਖਿਆਲ ਦੋ ਹਜ਼ਾਰ ਨੌ ਜਾਂ ਦੋ ਹਜ਼ਾਰ ਗਿਆਰਾਂ ਦੀ ਗੱਲ ਹੈ ਤੇ ਉਹ ਬਣਿਆ ਨਹੀਂ ਸੀ। ਪਰ ਅੱਜ ਅਸੀਂ ਇਹਦਾ ਨੀਂਹ ਪੱਥਰ ਰੱਖ ਕੇ ਇਹਨੂੰ ਰੋਕਣ ਨਹੀਂ ਦੇਣਾ, ਇਹ ਅੱਜ ਤੋਂ ਹੀ ਕੰਮ ਸਟਾਰਟ ਹੈ।
ਪਿਛਲੀ ਸਰਕਾਰ ਵਿੱਚ ਜੈਸੇ ਤੁਸੀਂ ਕਿਹਾ ਕਿ ਦੋ ਹਜ਼ਾਰ ਨੌ ਚ ਰੱਖਿਆ ਗਿਆ, ਅਭੀ ਤੱਕ ਨਹੀਂ ਬਣਿਆ, ਇਸ ਸਰਕਾਰ 'ਚ ਐਸਾ ਤਾਂ ਨਹੀਂ ਹੋਏਗਾ ਕਿ ਬਸ ਇੱਕ ਸਾਲ ਰਹਿ ਗਿਆ, ਉਸਦੇ ਬਾਅਦ ਫਿਰ ਇਹ ਵੀ ਨਾ ਤਿਆਰ ਹੋਏ ਕਮਿਊਨਿਟੀ ਸੈਂਟਰ?
ਇਸ ਤਰ੍ਹਾਂ ਦੀ ਗੱਲ ਹੈ। ਸਾਡੇ ਐਮਐਲਏ ਸਾਹਿਬ ਜਿਹੜਾ ਇਹ ਕੰਮ ਪਹਿਲਾਂ ਕਰਕੇ ਫਿਰ ਅਗਲਾ ਸਟੈਪ ਪੜਦੇ ਨੇ। ਇਹ ਕਹਿੰਦੇ ਵੀ ਨੀਂਹ ਪੱਥਰ ਮੈਂ ਤਦ ਰੱਖਣਾ ਹੈ ਜੇ ਇਹ ਕੰਮ ਸਟਾਰਟ ਹੋਵੇ ਔਰ ਬਣੇ।
ਕੀ ਕੀ ਡਿਵੈਲਪਮੈਂਟ ਹੋਈ ਹੈ ਸਰ ਚਾਰ ਸਾਲ 'ਚ, ਮਾੜਾ ਜਿਹਾ ਵਿਸਥਾਰ ਦੇ ਦੱਸੋ ਪੂਰੇ ਕੁੰਬੜੇ ਵਿੱਚ।
ਇਹਦੇ ਵਿੱਚ ਜਿੰਨੀਆਂ ਗਲੀਆਂ ਨਾਲੀਆਂ ਨੇ ਸਾਰੀਆਂ ਪੱਕੀਆਂ ਨੇ, ਸੜਕ ਬਣੀ ਹੈ, ਇਹ ਵੀ ਐਮਐਲਏ ਸਾਹਿਬ ਨੇ ਬਣਾਈ ਹੈ, ਦੋ ਧਰਮਸ਼ਾਲਾ ਬਣੀਆਂ ਨੇ, ਦੋ ਸਕੂਲਾਂ ਦੇ ਕੰਮ ਹੋਏ ਨੇ, ਠੀਕ ਹੈ। ਇਹ ਪਾਰਕ ਬਣੀ ਹੈ, ਪਾਰਕ 'ਚ ਜਿੰਮ ਲੱਗਿਆ, ਲਾਈਟਾਂ ਲੱਗੀਆਂ ਨੇ, ਇਹਦੇ ਵਿੱਚ ਸਟਰੀਟ ਲਾਈਟਾਂ ਲੱਗੀਆਂ ਨੇ। ਪਿੰਡ ਦੇ ਵਿੱਚ ਲੋਕ ਸਾਰੇ ਮੌਜਾਂ ਮਾਣਦੇ ਨੇ ਰਾਤ ਵੇਲੇ। ਤੇ ਪਿੰਡ ਦੀਆਂ ਜਿੰਨੀਆਂ ਤਾਰਾਂ ਸੀ ਬਿਜਲੀ ਦੀਆਂ ਉਹ ਉਹ ਬਦਲੀਆਂ ਗਈਆਂ ਨੇ ਤੇ ਟਰਾਂਸਫਾਰਮ ਵੱਡੇ ਕੀਤੇ ਗਏ ਨੇ, ਠੀਕ ਹੈ ਜੀ। ਤੇ ਅੱਜ ਇਹ ਮੰਗ ਸੀ ਇੱਕ ਇਹਦੀ ਕਮਿਊਨਿਟੀ ਸੈਂਟਰ ਦੀ, ਉਹ ਵੀ ਸਾਡੀ ਪੂਰੀ।
ਸਰ, ਕਿੰਨੀ ਕੁ ਮਤਲਬ ਕਿ ਇਹਦੇ 'ਚ ਤੁਹਾਡਾ ਜ਼ੋਰ ਲੱਗਿਆ ਹੋਣਾ, ਕਿਉਂਕਿ ਇਹ ਕੰਮ ਕਰਾਉਣਾ ਕੋਈ ਛੋਟਾ ਨਹੀਂ, ਬਹੁਤ ਵੱਡੀ ਉਪਲਬਧੀ ਹੈ ਪਿੰਡ ਦੀ। ਕਿੰਨਾ ਕੁ ਜ਼ੋਰ ਲੱਗਿਆ ਐਜ਼ ਅ ਕਾਉਂਸਲਰ ਇਸ ਕੰਮ ਨੂੰ ਕਰਾਉਣ ਲਈ?
ਇਹਨੂੰ ਮੈਨੂੰ ਅੱਠ ਸਾਲ ਹੋ ਗਏ ਸੀ ਲੱਗੇ ਨੂੰ ਸਾਨੂੰ, ਸਾਡੇ ਪਰਿਵਾਰ ਨੂੰ। ਸਾਡਾ ਪਰਿਵਾਰ ਹੀ ਮਤਲਬ ਸਮਰਪਿਤ ਹੈ ਲੋਕਾਂ ਵਾਸਤੇ। ਕੋਈ ਵੀ ਜੇ ਮਤਲਬ ਜਿੰਨੀ ਵੀ ਡਿਮਾਂਡ ਪਿੰਡ ਵਾਸੀ ਸਾਨੂੰ ਕਰਦੇ ਨੇ, ਲੇਕਿਨ ਉਹ ਭੁੱਲ ਜਾਂਦੇ, ਅਸੀਂ ਨਹੀਂ ਭੁੱਲਦੇ। ਜਦ ਤੱਕ ਉਹ ਕੰਮ ਪੂਰਾ ਨਹੀਂ ਹੁੰਦਾ ਤਾਂ ਅਸੀਂ ਉਹਦੇ ਮਗਰ ਰਹਿੰਦੇ।
ਮਤਲਬ ਪਿੰਡ 'ਚ ਦੋ ਦੋ ਕਾਉਂਸਲਰ ਹੈ, ਇੱਕ ਤਰ੍ਹਾਂ ਦੇ ਨਾਲ ਖੜੇ ਨੇ, ਇੱਕ ਦੇ ਚੁਣਨ ਦੇ ਨਾਲ ਦੋ ਦੋ ਮਿਲਦੇ ਆ, ਇਸ ਤਰ੍ਹਾਂ ਦੀ ਕੁਝ ਹੈ ਸੇਵਾ?
ਨਹੀਂ, ਐਸੀ ਗੱਲ ਨਹੀਂ ਹੈ।
ਹਾਂ।
ਹਰ ਮਤਲਬ ਹਰ ਇੱਕ ਬੰਦਾ ਆਪਣੇ ਵਾਰਡ ਦੇ ਵੱਲ ਧਿਆਨ ਦਿੰਦਾ, ਲੇਕਿਨ ਜੇ ਕਿਤੇ ਦੂਜੇ ਵਾਰਡ ਦਾ ਐਮਸੀ ਨਹੀਂ ਕਰਾਉਂਦਾ ਤਾਂ ਅਸੀਂ ਕਰਾਉਂਦੇ ਉਹਨਾਂ ਦਾ, ਪਿੰਡ ਵਾਸੀਆਂ ਨੇ, ਕਿਉਂਕਿ ਪਿੰਡ ਵਾਸੀ ਸਾਡੇ ਨੇ, ਅਸੀਂ ਪਿੰਡ 'ਚ ਰਹਿਣਾ।
ਇੱਥੇ ਪਿੰਡ ਦੇ ਲੋਕ ਵੀ ਖੜੇ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਆ, ਤੁਹਾਡੇ ਬਾਰੇ ਪੁੱਛ ਲਈਏ ਇਹਨਾਂ ਤੋਂ। ਕੀ ਕਹਿੰਦੇ?
ਬਿਲਕੁਲ, ਕਿਉਂ ਨਹੀਂ ਪੁੱਛਿਆ, ਪੁੱਛ ਪੁੱਛਿਆ ਸਕਦੇ।
ਸੈਂਟਰ ਲਗਾ ਕੇ ਨੀਂਹ ਪੱਥਰ ਰੱਖਿਆ ਗਿਆ।
ਸਰ, ਮੈਂ ਇੱਥੇ ਛੇ ਮਹੀਨੇ ਤੋਂ ਇੱਥੇ ਕੁੰਬੜੇ ਸੈਂਟਰ 'ਚ ਹੈ। ਮੇਰਾ ਨਾਮ ਗੁਰਵਿੰਦਰ ਕੌਰ ਹੈ। ਮੈਂ ਇੱਥੇ ਇਹ- ਇਹਨਾਂ ਦੀ ਮਿਸਿਸ ਰਮਨ ਐਮਸੀ ਵੱਲੋਂ ਹੀ ਇੱਥੇ ਕਮਿਊਨਿਟੀ ਸੈਂਟਰ ਦੇ ਵਿੱਚ ਹੀ ਅ, ਸਿਲਾਈ ਸੈਂਟਰ ਖੋਲ੍ਹਿਆ ਗਿਆ ਹੈ ਧਰਮਸ਼ਾਲਾ 'ਚ। ਉੱਥੇ ਮੈਂ ਟੀਚਰ ਹੈ ਤੇ ਮੈਂ ਛੇ ਸਾਲ 'ਚ ਮਿਲ ਛੇ ਮਹੀਨੇ ਹੋ ਗਏ ਮੈਨੂੰ ਮੈਮ ਨੂੰ ਮਿਲੇ ਹੋਏ। ਮੈਂ ਇੰਨਾ ਪੋਲੀਟੀਸ਼ੀਅਨ ਬਾਰੇ ਸੁਣਿਆ, ਐਮਸੀਜ਼ ਬਾਰੇ ਸੁਣਿਆ, ਦੇਖਿਆ ਕਿ ਉਹ ਕਰਦੇ, ਮੈਂ ਕਦੇ ਲਾਈਵ ਨਹੀਂ ਦੇਖਿਆ ਸੀਗਾ। ਮੈਂ ਫਰਸਟ ਲੇਡੀ ਇਹ ਦੇਖੀ ਹੈ ਕਿ ਜਿਹੜੇ ਆਪ ਪਿੰਡ 'ਚ ਵਿਚਰ ਕੇ, ਮੈਂ ਇੱਥੇ ਦੀ ਨਹੀਂ ਹੈ, ਪਰ ਮੈਂ ਇਹਨਾਂ ਨੂੰ ਬੜਾ ਸਪੋਰਟਲੀ ਦੇਖਿਆ ਹੈ ਕਿ ਆਪਣੇ ਪਿੰਡ ਦੇ ਵਾਸੀਆਂ ਨਾਲ ਇਹ ਕਿੱਦਾਂ ਖੜੇ ਆ, ਉਹਨਾਂ ਦੀ ਹਰ ਪ੍ਰੋਬਲਮ ਦੇ ਅੱਗੇ ਆਪ ਸਟੈਂਡ ਹੋ ਕੇ ਖੜਦੇ ਆ। ਮੈਂ ਇਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਇਹਨਾਂ ਨੂੰ ਦੇਖ ਕੇ ਕਿ ਹਾਂ ਵੀ ਕਿੱਦਾਂ ਲੋਕਾਂ ਨੂੰ ਆਪਣੀ ਜ਼ਿੰਦਗੀ ਸਮਰਪਿਤ ਕੀਤੀ ਜਾਂਦੀ ਹੈ। ਅਸੀਂ ਅੱਜ ਇੱਥੇ ਬੈਠਣ ਲਾਇਕ ਨਹੀਂ ਹੋਏ ਜਿੱਥੇ ਅਸੀਂ ਬੈਠੇ ਸੀਗੇ, ਪਰ ਇਹ ਮੈਮ ਹੈ ਨਾ ਮਿਸਿਸ ਰਮਨ ਕੌਰ ਐਮਸੀ ਫਰੋਮ ਕੁੰਬੜੇ, ਇਹਨਾਂ ਦੀ ਬਦੌਲਤ ਅਸੀਂ ਅੱਜ ਇੱਥੇ ਹੈਗੇ ਆ। ਤੇ ਮੈਮ ਬਹੁਤ ਸ਼ਿੱਦਤ ਨਾਲ, ਦਿਲ ਨਾਲ ਆਪਣੇ ਪਿੰਡ ਦੀ ਅਹ, ਸੇਵਾ ਕਰਦੇ ਆ, ਉਹਨਾਂ ਦੇ ਪ੍ਰਤੀ ਆਪਣਾ ਫਰਜ਼ ਪੂਰੀ ਦਿਲੋਂ ਇਮਾਨਦਾਰੀ ਨਾਲ ਨਿਭਾਉਂਦੇ ਆ। ਮੈਂ ਫਸਟ ਟਾਈਮ ਕਿਸੇ ਐਮਸੀ ਨੂੰ ਇੰਨੇ ਸ਼ਿੱਦਤ ਨਾਲ ਕੰਮ ਕਰਦੇ ਹੋਏ ਦੇਖਿਆ।
Thank you ma'am.
Thank you.
Thank you.
ਦੀ ਵਸਨੀਕ ਤੇ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਆਪਣੇ ਐਮਸੀ ਰਮਨਪ੍ਰੀਤ ਕੌਰ ਮੈਮ ਦਾ, ਜਿਨ੍ਹਾਂ ਦੀ ਬਦੌਲਤ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਅੱਜ ਸਾਡੇ ਪਿੰਡ ਕੁੰਬੜਾ ਦੇ ਵਿੱਚ ਕਮਿਊਨਿਟੀ ਸੈਂਟਰ ਦਾ ਉਦਘਾਟਨ ਹੋਇਆ ਹੈ। ਤੇ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਅ, ਕੁਲਵੰਤ ਸਰ ਦਾ ਵੀ, ਜਿਨ੍ਹਾਂ ਦੇ ਮਤਲਬ ਅੱਜ ਇੱਥੇ ਨੀਂਹ ਪੱਥਰ ਰੱਖ ਕੇ ਕੀਤਾ, ਤੇ ਸਾਡੇ ਸਰ ਹਰਮੇਸ਼ ਸਿੰਘ ਜੀ, ਤੇ ਇਹਨਾਂ ਨੇ ਸ- ਜਦੋਂ ਵੀ ਕੋਈ ਵੀ ਕੰਮ ਹੋਇਆ ਸਭ ਤੋਂ ਪਹਿਲਾਂ ਮੂਹਰੇ ਹੋ ਕੇ ਕੀਤਾ ਆ, ਕਦੇ ਵੀ ਸਾਨੂੰ ਪਿੱਠ ਨਹੀਂ ਦਿਖਾਈ, ਹਮੇਸ਼ਾ ਸਾਡੇ ਨਾਲ ਖੜੇ ਆ ਤੇ ਹਮੇਸ਼ਾ ਸਾਡੇ ਹਰ ਇੱਕ ਕੰਮ ਦੇ ਵਿੱਚ ਮਦਦ ਕੀਤੀ ਆ। ਤੇ ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ। Thank you sir.
ਮੇਰਾ ਨਾਮ ਭਾਨੂ ਹੈ। ਅਸੀਂ ਮੈਂ ਤਾਂ ਮੈਮ ਸਰ ਇਹੀ ਦੱਸਣਾ ਚਾਹੁੰਦੀ ਹਾਂ ਵੀ ਸਾਡੇ ਪਿੰਡ ਵਾਸਤੇ ਸਾਡੀ ਮੈਮ ਨੇ ਬਹੁਤ ਕੁਝ ਕੀਤਾ ਸਰ। ਸਰ ਸਾਡੀ ਬਹੁਤ ਸਪੋਰਟ ਕੀਤੀ ਹੈ ਮੈਮ ਨੇ।
ਕੀ ਕੀ ਮੈਮ ਨੇ ਕੰਮ ਕੀਤੇ, ਥੋੜਾ ਵਿਸਤਾਰ ਕਰੋ।
ਸਰ ਸਾਡੀ ਮੈਮ ਨੇ ਮਤਲਬ ਕਿ ਸਾਨੂੰ ਜੋ ਵੀ ਪ੍ਰੋਬਲਮ ਆਉਂਦੀ ਹੈ, ਸਾਡੇ ਮੈਮ ਨੇ ਸਾਡਾ ਸਾਰਾ ਹੱਲ ਕੀਤਾ ਹੈ ਸਰ। ਮਤਲਬ ਕਿ ਇਹ ਮੈਮ ਸਾਡੇ ਸਾਥ ਹਰ ਮਤਲਬ ਕਿ ਪਿੰਡ ਵਾਸੀ ਦੇ ਨਾਲ ਖੜੀ ਹੈ।
ਕਮਿਊਨਿਟੀ ਸੈਂਟਰ ਜਿਹੜਾ ਬਣਨ ਜਾ ਰਿਹਾ ਹੈ, ਇਸ ਨਾਲ ਕਿੰਨਾ ਕੁ ਤੁਹਾਨੂੰ ਲਾਭ ਮਿਲੇਗਾ? ਫਾਇਦੇ ਦੀ ਗੱਲ ਕੀਤੀ ਜਾਵੇ, ਕਿੰਨੀ ਕੁ ਜ਼ਰੂਰੀ ਸੀ?
ਹਾਂਜੀ ਸਰ, ਸਾਨੂੰ ਇਹਦੇ ਤਾਂ ਬਹੁਤ ਲਾਭ ਮਿਲੇਗਾ। ਸਾ- ਸਾਡੇ ਮਤਲਬ ਕਿ ਜਿਹੜੇ ਸਾਡੇ ਮਤਲਬ ਕਿ ਬੱਚੇ ਹੈ, ਕਮਿਊਨਿਟੀ ਸੈਂਟਰ ਦਾ ਬਹੁਤ ਲਾਭ ਹੋਣਗੇ ਸਾਨੂੰ, ਮਤਲਬ ਕਿ ਇੰਨਾ ਪ੍ਰੋਫਿਟ ਦੇ ਰਹੇ ਹੈ ਸਰ। ਸਾਨੂੰ ਤਾਂ ਉਮੀਦ ਹੀ ਨਹੀਂ ਸੀ ਸਾਨੂੰ ਇੱਥੇ ਕੁੰਬੜੇ ਚ ਸਾਡਾ ਕਮਿਊਨਿਟੀ ਸੈਂਟਰ ਕੋਈ ਖੁੱਲੇਗਾ।
ਠੀਕ ਹੈ।
ਫੇਰ ਵੀ ਸਰ ਬਹੁਤ ਕੁਝ ਕਰਤਾ ਸਾਡੀ ਮੈਡਮ ਨੇ ਸਾਡੇ ਵਾਸਤੇ।
ਔਰ Community Center ਮਿਲ ਰਿਹਾ, ਕੀ ਕੀ ਫੈਸਿਲਿਟੀ ਮਿਲੀ ਹੈ ਸਰਕਾਰ ਤੋਂ, ਕੀ ਕਹਿਣਾ?
ਮੈਂ ਸਰ ਕੈਪਟਨ ਗੁਲਜ਼ਾਰ ਸਿੰਘ, ਵੈਸੇ ਮੈਂ ਆਊਟਸਾਈਡ ਦਾ ਹਾਂ। ਮੈਨੂੰ ਤੇ ਤਕਰੀਬਨ ਬਾਰਾਂ ਤੇਰਾਂ ਸਾਲ ਹੋ ਗਏ ਰਹਿੰਦਿਆਂ ਨੂੰ ਤੇ ਤਕਰੀਬਨ ਤਿੰਨ ਸਾਲ ਤੋਂ ਮੈਂ ਇਹਨਾਂ ਦੇ ਨਾਲ ਜੁੜਿਆ ਹੋਇਆ। ਇਹਨਾਂ ਨੇ ਆਪਣੀ ਜੋ ਡਿਊਟੀ ਦੇ ਵਿੱਚ ਪਿੰਡ ਦੇ ਵਿੱਚ ਜੋ ਵੀ ਵਿਕਾਸ ਕਰਾਇਆ ਹੈ, ਪਾਈਪਾਂ, ਲਾਈਟ, ਪਾਣੀ ਦਾ ਸਿਸਟਮ ਆ, ਹੋਰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਉਹਨੂੰ ਬੜੇ ਸੁਚੱਜੇ ਢੰਗ ਨਾਲ ਕੰਪਲੀਟ ਕਰਾਇਆ ਤੇ ਬਹੁਤ ਮਿਹਨਤ ਨਾਲ ਕੰਮ ਕਰ ਰਹੇ ਹੈ। ਤੇ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਜਾਂਦੇ ਹੈ, ਆਪਣੇ ਜੋ ਇਹਨਾਂ ਦੇ ਨਾਲ ਅਪ- ਆਪਣੇ ਪਿੰਡ ਕੁੰਬੜਾ ਦੇ ਜੋ ਵੀ ਮੈਂਬਰ ਸਾਹਿਬਾਨ ਇਹਨਾਂ ਨੂੰ ਆਉਂਦੇ ਆ, ਉਹਨਾਂ ਦੀਆਂ ਪ੍ਰੋਬਲਮਾਂ ਸੋਲਵ ਕਰਦੇ ਹੈਗੇ ਆ ਤੇ ਬਹੁਤ ਅੱਛਾ ਕੰਮ ਹੈ।
ਕਮਿਊਨਿਟੀ ਸੈਂਟਰ ਦੇ ਬਾਰੇ ਕੀ ਕਹਿਣਾ ਚਾਹੋਗੇ? ਕੈਸੇ ਲੋਕਾਂ ਨੂੰ ਸੁਗਾਤ ਤੇ ਕੀਤਾ ਗਿਆ ਆਮ ਆਦਮੀ ਪਾਰਟੀ ਨੂੰ?
ਇਹ ਜੀ ਤਕਰੀਬਨ ਜਦ ਤੇ ਆਪ ਪਾਰਟੀ ਦੀ ਗਵਰਨਮੈਂਟ ਬਣੀ ਹੈ ਤੇ ਐਮਐਲਏ ਸਾਹਿਬ ਕੁਲਵੰਤ ਸਿੰਘ ਸਾਹਿਬ ਜੀ, ਉਹ ਜਦ ਤੋਂ ਹੀ ਇਹਨਾਂ ਦਾ ਦਬਾਅ ਉਹਨਾਂ ਦੇ ਉੱਤੇ ਰਿਹਾ ਵੀ ਇਹ ਸਾਡੀ ਮੰਗ ਜੋ ਹੈ ਇਹਨੂੰ ਪੂਰੀ ਕਰਾਓ।
ਮੈਂ ਪੂਰੀ ਕਰੋ।
ਤੇ ਜਦੋਂ ਵੀ ਇਹ ਦਫ਼ਤਰ ਜਾਂਦੇ ਆ, ਪਹਿਲਾ ਪੁਆਇੰਟ ਇਹਨਾਂ ਦਾ ਇਹੀ ਹੁੰਦਾ ਸੀ ਕਿ ਸਾਹਿਬ ਉਹ ਕੰਪਲੀਟ ਕਰਾਓ।
ਰਾਜੋ ਕੰਪਲੀਟ ਹੋ ਗਿਆ।
ਹਾਂ, ਪੈਸਾ ਤਾਂ ਜਿਹੜੀ ਐਮਐਲਏ ਸਾਹਿਬ ਦੇ ਥਰੂ ਹੀ ਹੋਣਾ, ਕੰਮ ਤਾਂ ਉਹਨਾਂ ਦੇ ਥਰੂ ਹੋਣਾ ਕਿ ਗਵਰਨਮੈਂਟ ਦਾ ਪੈਸਾ ਹੈ। ਪੈਸਾ ਸੈਂਕਸ਼ਨ ਕਰਾਉਣ ਨੂੰ ਵੀ ਥੋੜਾ ਟਾਈਮ ਲੱਗਦਾ ਹੈ। ਹਾਂਜੀ, ਤੇ ਲੇਕਿਨ ਅੱਜ ਬੜੀ ਖੁਸ਼ੀ ਦੀ ਗੱਲ ਹੈਗੀ ਹੈ, ਅੱਜ ਐਮਐਲਏ ਸਾਹਿਬ ਆ ਕੇ ਉਦਘਾਟਨ ਕਰਕੇ ਗਏ ਹੈ ਤੇ ਉਹਨਾਂ ਨੇ ਵੀ ਦੱਸਿਆ ਵੀ ਇੱਕ ਸਾਲ 'ਚ ਇਹ ਕੰਪਲੀਟ ਹੋ ਜਾਊਗਾ। ਠੀਕ ਹੈ ਜੀ। ਬਾਕੀ ਨਹੀਂ ਤਾਂ ਇੱਥੇ ਟੈਂਟ ਲਾਉਂਦੇ ਸੀ, ਟੈਂਟ ਜਿਵੇਂ ਹੁਣ ਐਮਸੀ ਸਾਹਿਬ ਨੇ ਦੱਸਿਆ ਵੀ ਬਾਰਿਸ਼ਾਂ ਦਾ ਟਾਈਮ ਆਉਂਦਾ ਹੈ, ਉਹ 'ਚ ਬੜੀ ਪ੍ਰੋਬਲਮ ਆਉਂਦੀ ਹੈ ਜੀ ਤੇ ਇਹ ਬੜਾ।
ਸਿੰਘ ਸਾਹਿਬ, ਇੱਕ ਤੁਹਾਡੇ ਤੋਂ ਸਿੱਧਾ ਸਵਾਲ ਹੈ, ਕਈ ਲੋਕ ਪਾਰਟੀਬਾਜ਼ੀ ਕਰਦੇ ਆ, ਇਲੈਕਸ਼ਨ ਜਿੱਤਣ ਤੋਂ ਬਾਅਦ ਪਾਰਟੀਬਾਜ਼ੀ ਦਾ ਕੰਮ ਸ਼ੁਰੂ ਹੋ ਜਾਂਦਾ ਵੀ ਇਹਨੇ ਮੈਨੂੰ ਵੋਟਾਂ ਪਾਈਆਂ, ਇਹਨਾਂ ਨੇ ਨਹੀਂ ਪਾਈਆਂ, ਉਹ ਇਸ ਤਰ੍ਹਾਂ ਕਰਕੇ ਮਤਲਬ ਕਿ ਪ੍ਰੋਗਰਾਮ ਰੱਖਦੇ ਆ, ਉਹਨਾਂ ਲੋਕਾਂ ਨੂੰ ਬੁਲਾਉਂਦੇ ਆ। ਕੁੰਬੜਾ ਬਾਰੇ ਗੱਲ ਕੀਤੀ ਜਾਵੇ, ਰਮਨਪ੍ਰੀਤ ਕੁੰਬੜਾ ਬਾਰੇ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇ ਇਨਸਾਨ ਨੇ? ਕਿਆ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਦੇ ਆ, ਉਹ ਕਿੱਦਾਂ ਲੱਗਦਾ ਤੁਹਾਨੂੰ?
ਦੇਖੋ ਜੀ, ਇਹ ਜੋ ਇੱਕ ਇਹ ਮੇਨ ਪ੍ਰੋਜੈਕਟ ਹੈਗਾ ਇੱਥੇ ਪੈਸਾ ਢਾਈ ਲੱਖ ਦੇ ਹਿਸਾਬ ਨਾਲ ਏਰੀਆ ਵੀ ਕਾਫੀ ਕਵਰ ਹੈ।
ਜੀ, ਹੂੰ
ਇਹਦੇ 'ਚ ਕੋਈ ਪਾਰਟੀ ਦਾ ਸਿਸਟਮ ਨਹੀਂ ਹੈ।
ਨਹੀਂ, ਪਿੰਡਾਂ 'ਚ ਜ਼ਿਆਦਾ ਕਰਕੇ ਪਾਰਟੀਬਾਜ਼ੀ ਚੱਲਦੀ ਆ, ਉਸੇ ਉਸੇ ਕਰਕੇ ਪੁੱਛ ਰਹੇ ਜੀ।
ਆ ਉਹ ਹੁੰਦਾ ਸਰ ਇਹ, ਲੇਕਿਨ ਹੁੰਦੇ ਹਰ ਪਿੰਡ 'ਚ ਹੁੰਦਾ ਇਹ ਚੀਜ਼, ਲੇਕਿਨ ਇਹਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਨਹੀਂ ਹੈ।
ਜੀ ਜੀ
ਬਾਕੀ ਇੱਥੇ ਸਾਰੇ ਬਜ਼ੁਰਗ ਵਿਚਰਦੇ ਆ, ਸਾਰੇ ਬਹੁਤ ਖੁਸ਼ੀ ਮਨਾ ਰਹੇ ਹੈ ਵੀ ਇਹ ਬਹੁਤ ਅੱਛਾ ਕੰਮ ਹੋਇਆ।
ਤੇ ਤੁਹਾਨੂੰ ਲੱਗਦਾ ਪਿੰਡ 'ਚ ਪ੍ਰੋਪਰ ਡਿਵੈਲਪਮੈਂਟ ਹੋ ਰਹੀ ਹੈ, ਜੋ ਵਿਕਾਸ ਹੋਣਾ ਚਾਹੀਦਾ ਉਹ ਸਹੀ ਤਰੀਕੇ ਨਾਲ ਹੋ ਰਿਹਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਖੁਸ਼ ਹੋ?
ਸਫਾਈ ਦਾ, ਪਾਈਪਾਂ ਦਾ, ਪਾਣੀ ਦਾ, ਲਾਈਟ ਦਾ ਹਰ ਸਟੈਂਡਰਡ ਵਨ ਹੈ।
Thank you ਜੀ, thank you sir.
ਹਾਂਜੀ, ਠੀਕ।
ਕੀ ਕਹਿਣਾ ਚਾਹੋਗੇ ਅੱਜ ਕਮਿਊਨਿਟੀ ਸੈਂਟਰ ਨੂੰ?
ਜਿੰਨੀ ਖੁਸ਼ੀ ਸਾਨੂੰ ਅੱਜ ਹੈ, ਕਦੇ ਨਹੀਂ ਹੋਈ।
ਅੱਜ ਪਾਰਟੀ ਪੱਕੀ ਹੈ ਫਿਰ?
ਤੀਹ ਸਾਲ ਦੀ ਉਮਰ ਹੋ ਗਈ ਸਾਡੀ। ਹਾਂ, ਪਾਰਟੀ ਪੱਕੀ।
ਐਮਸੀ ਦਾ ਮੈਡਮ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਮਾਰਾ ਦਾ ਗੱਲ ਕੋਈ ਨਹੀਂ ਮੈਂ ਕਰਦਾ। ਜੋ ਕੰਮ ਉਹ ਕਰ ਰਹੇ ਹੈ, ਉਹ ਕਰ ਰਹੇ ਹੈ, ਬਸ ਇੰਨਾ ਕੰਮ ਕਦੇ ਵੀ ਨਹੀਂ ਹੋਇਆ।
ਤੇ ਕਮਿਊਨਿਟੀ ਸੈਂਟਰ ਬਣਨ ਨਾਲ ਲਾਭ ਮਿਲੇਗਾ, ਜ਼ਰੂਰਤ ਹੈ ਕਿਉਂਕਿ ਮਹਿੰਗੇ ਮੈਰਿਜ ਪੈਲੇਸ ਹੋ ਗਏ ਨੇ, ਆਮ ਪਿੰਡਾਂ ਦੇ ਲੋਕ ਨਹੀਂ ਜਾ ਸਕਦੇ, ਨਹੀਂ ਅਫੋਰਡ ਕਰ ਸਕਦੇ, ਜ਼ਰੂਰਤ ਸੀਗੀ।
ਠੀਕ ਹੈ। ਬਹੁਤ ਖੁਸ਼ੀ ਹੈ ਸਾਨੂੰ। ਤਾਂ ਹੀ ਤਾਂ ਤਾਂ ਹੀ ਤਾਂ ਅਸੀਂ ਖੁਸ਼ ਹਾਂ ਸਰ। ਠੀਕ ਹੈ, ਤਾਂ ਹੀ ਖੁਸ਼ ਹਾਂ ਅਸੀਂ। ਕੋਈ ਸਾਡੀ ਪਾਰਟੀ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ ਹੈ। ਸਾਨੂੰ ਤਾਂ ਬੜੀ ਖੁਸ਼ੀ ਹੈ ਵੀ ਇਹ ਸਾਡਾ ਬਣ ਗਿਆ ਬਸ।
ਠੀਕ ਹੈ ਜੀ।
ਹਾਂਜੀ।
ਠੀਕ ਹੈ, thank
I am working as a principal in affiliated school. I am um, from the long year, I am a good worker of Aam Aadmi Party. I am a class fellow of Mister Bhagwant Mann from S G S College, Sunam.
The uh, the contribution of this party is not uh, less for the development of Punjab. It is a very good party. It is the uh, its name is not kept at the name of the party. Its name is uh, performed by the person who is common. The person who is common. ਇਸ ਪਾਰਟੀ ਦਾ ਜਿਹੜਾ ਨਾਮ ਆ ਆਮ ਆਦਮੀ ਜਿਹੜਾ ਰੱਖਿਆ ਗਿਆ, ਉਹ ਇੱਕ ਆਮ ਆਦਮੀ ਦੀਆਂ ਪਰਸਨਲ ਕੰਡੀਸ਼ਨ ਨੂੰ ਧਿਆਨ 'ਚ ਰੱਖਦੇ ਇਹਦੇ ਵਿੱਚ ਹਰੇਕ ਪਰਸਨਲ ਬੰਦਾ, ਆਮ ਬੰਦਾ ਵੀ ਇਹਦੇ ਵਿੱਚ ਸ਼ਾਮਲ ਹੋ ਸਕਦਾ। ਦੂਸਰੀ ਗੱਲ, ਮੈਂ ਉਹਨਾਂ ਨੂੰ ਜਾਣਦੀ ਹਾਂ, ਜਿੱਥੋਂ ਤੱਕ ਮਾਨ ਸਾਹਿਬ ਨੂੰ ਜਾਣਦੀ ਹਾਂ, ਬੜੇ ਡਾਊਨ ਟੂ ਅਰਥ ਇਹ ਭਾਜੀ ਨੇ। ਉਹਨਾਂ ਨੇ ਆਪਣੇ ਰਿਪਰੈਜ਼ੈਂਟੇਟਿਵ ਵੀ ਇਸ ਟਾਈਪ ਦੇ ਰੱਖੇ ਨੇ, ਹੈ ਨਾ? ਮੈਂ ਮੈਡਮ ਰਮਨਪ੍ਰੀਤ ਕੌਰ।
ਬਿਲਕੁਲ ਮੈਮ, ਅੱਜ ਤੁਸੀਂ ਅ, ਜੀ ਅੱਜ ਤੁਸੀਂ ਇੱਥੇ ਪਿੰਡ ਕੁੰਬੜੇ ਚ ਆਏ ਹੋ, ਵਾਰਡ ਨੰਬਰ ਅਠਾਈ ਹੈ, ਜਿੱਥੇ ਦੇ ਐਮਸੀ ਰਮਨਪ੍ਰੀਤ ਕੌਰ ਕੁੰਬੜਾ ਜੀ ਨੇ ਇੱਥੇ Community Center ਦਾ ਉਦਘਾਟਨ ਜਿਹੜਾ ਐਮਐਲਏ ਸਾਹਿਬ ਕਰਕੇ ਗਏ ਆ।
ਹਾਂ, ਹਾਂਜੀ ਹਾਂਜੀ ਹਾਂਜੀ।
ਇਸ ਬਾਰੇ ਕੀ ਕਹਿਣਾ ਚਾਹੋ?
ਕੀ ਕਹਿਣਾ ਚਾਹੋਗੇ?
ਕਿੰਨੀ ਵੱਡੀ ਉਪਲਬਧੀ ਹੈ ਪਿੰਡ ਦੀ ਜਾਂ ਕਾਉਂਸਲਰ ਦੀ?
ਸਰ, ਇਹ ਬਹੁਤ ਹਾਈ ਲੈਵਲ ਦੀ ਅਚੀਵਮੈਂਟ ਆ। ਦੇਖੋ, ਇੱਥੇ ਪੰਜਾਹ ਸਾਲ ਤੋਂ ਜਾਂ ਤੀਹ ਇਅਰਸ ਓਲਡ ਤੋਂ ਪਾਰਟੀਆਂ ਜਿਹੜੀਆਂ ਸੀਗੀਆਂ, ਉਹ ਇੱਥੇ ਵਰਕ ਕਰ ਰਹੀਆਂ ਸੀਗੀਆਂ, ਠੀਕ ਹੈ। ਤੁਸੀਂ ਦੇਖੋ, ਡਿਵੈਲਪਮੈਂਟ ਹੋਈ ਨੂੰ ਇਸ ਏਰੀਏ ਦੀ ਕਿੰਨੇ ਸਾਲ ਹੋ ਗਏ ਤੇ ਲੇਕਿਨ Community Center ਦਾ ਉਦਘਾਟਨ ਸੋਚਣ ਵਾਲੀ ਗੱਲ ਆ, ਉਹ ਅੱਜ ਹੋ ਰਿਹਾ ਹੈ ਨਾ। ਤਾਂ ਇਹ ਕਿਸੇ ਪਾਰਟੀ ਦਾ ਵਜੂਦ ਹੈ ਨਾ, ਕਿਸੇ ਪਾਰਟੀ ਦਾ ਵਜੂਦ ਹੈ ਤੇ ਇੱਥੇ ਜਿਹੜੇ ਵਰਕਰ ਕੰਮ ਕਰ ਰਹੇ ਨੇਗੇ, ਰਿਪਰੈਜ਼ੈਂਟੇਟਿਵ ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਦਾ ਬਹੁਤ ਹੀ ਤਕੜਾ ਵਜੂਦ ਹੈ।
ਹੂੰ
ਉਹ ਇਮਾਨਦਾਰ ਨੇ ਤੇ ਆਪਣੇ ਕੰਮ ਦੇ ਪ੍ਰਤੀ ਡੈਡੀਕੇਟਡ ਨੇ, ਇਸੇ ਕਰਕੇ ਇਹ ਪੋਸੀਬਲ ਹੋ ਸਕਿਆ।
ਤੇ ਇਸੇ ਕਰਕੇ ਅੱਜ ਤੁਸੀਂ ਵੀ ਹੌਸਲਾ ਅਫਜ਼ਾਈ ਕਰਨ ਲਈ ਆਏ ਸੀਗੇ।
ਹਾਂਜੀ, ਅੱਜ ਮੈਂ ਵੀ ਹੌਸਲਾ ਅਫਜ਼ਾਈ ਕਰਨ ਦੇ ਲਈ, ਕਿਉਂਕਿ ਮੈਨੂੰ ਇਸ ਟਾਈਪ ਦੇ ਜਿਹੜੇ ਵਰਕ ਹੁੰਦੇ ਨੇ, ਉਹਨਾਂ ਦੇ ਲਈ ਮੇਰੀ ਜਿਹੜੀ ਸਪਿਰਿਟ ਹੁੰਦੀ ਹੈ ਨਾ, ਮੈਂ ਕਹਿੰਦੀ ਹਾਂ ਮੈਂ ਘਰ ਤੋਂ ਉੱਠ ਕੇ ਜਾਣਾ ਜੇ ਕੋਈ ਇਸ ਟਾਈਪ ਦਾ ਕੰਮ ਕਰਦਾ। ਮੈਨੂੰ ਬੜੀ ਅੰਦਰੋਂ ਮਨ ਨੂੰ ਖੁਸ਼ੀ ਹੁੰਦੀ ਆ, ਆਤਮਾ ਨੂੰ ਸ਼ਾਂਤੀ ਮਿਲਦੀ ਆ ਕਿ ਅਜੇ ਵੀ ਜਿਹੜਾ ਪੰਜਾਬ ਆ ਉਹ ਜਿੰਦਾ ਹੈ, ਇਹੋ ਜਿਹੇ ਲੋਕਾਂ ਦੇ ਕਰਕੇ, ਇੱਥੇ ਦੇ ਐਮਸੀ ਕਰਕੇ, ਠੀਕ ਹੈ। ਬੜੇ ਮੈਂ ਕਹਿੰਦੀ ਹਾਂ ਡਾਊਨ ਟੂ ਅਰਥ ਨੇਗੇ ਦੋਨੋਂ ਮੀਆਂ ਬੀਬੀ, ਦੋਨੋਂ ਹਸਬੈਂਡ ਵਾਈਫ ਐ ਲੱਗੇ ਹੁੰਦੇ ਨੇ ਸਵੇਰੇ ਚਾਰ ਵਜੇ ਤੋਂ। ਮੈਨੂੰ ਖੁਦ ਨੂੰ ਇੰਸਪੀਰੇਸ਼ਨ ਮਿਲੀ ਇਹਨਾਂ ਤੋਂ ਕਿ ਇੰਨੀ ਸੇਵਾ, ਇੰਨੀ ਸੇਵਾ ਵੀ ਅਸੀਂ ਵੀ ਇਹਨਾਂ ਤੋਂ ਇੰਸਪਾਇਰ ਹੋਏ ਤੇ ਅਸੀਂ ਵੀ ਸੋਚਿਆ ਵੀ ਇਹ ਜਿਹੜੀ ਵਰਕ ਕਰ ਰਹੇ ਨੇਗੇ ਬਾਕੀ ਬਹੁਤ ਅੱਛਾ ਹੈ ਨਾ। ਸਾਨੂੰ ਸਾਰੇ ਲੋਕਾਂ ਨੂੰ ਇੱਕ ਨੈਚੁਰਲ ਤਰੀਕੇ ਦੇ ਨਾਲ ਇਹਨਾਂ ਨੇ ਅਟਰੈਕਟ ਕੀਤਾ, ਨਾ ਕਿ ਕੋਈ ਇਕੋਨੋਮੀ, ਨਾ ਕਿ ਕੋਈ ਬਹੁਤ ਵੱਡੇ ਕੰਮ। ਇਹਨਾਂ ਦੀ ਜਿਹੜੀ ਅਚੀਵਮੈਂਟ ਸੀ, ਜੇ ਇੱਕ ਕਾਮਨ ਪਰਸਨ ਹੈ ਜਿਹੜਾ ਉਹ ਇੰਨੀ ਅਚੀਵਮੈਂਟ ਹਾਰਡ ਵਰਕ ਦੇ ਨਾਲ ਕਰ ਸਕਦਾ, ਤਾਂ ਫਿਰ ਹਰੇਕ ਨੂੰ ਕਰ ਲੈਣੀਆਂ ਚਾਹੀਦੀਆਂ ਨੇ, ਹੈ ਨਾ। ਇਹਨਾਂ ਤੋਂ ਇੱਕ ਲਾਈਫ ਦੇ ਵਿੱਚ ਮੋਟੀਵੇਸ਼ਨ ਮਿਲਦੀ ਹੈ, ਹਰੇਕ ਪਰਸਨ ਨੂੰ ਮੋਟੀਵੇਸ਼ਨ ਮਿਲਦੀ ਆ। ਤਾਂ ਮੈਂ ਕਹੂੰਗੀ ਵੀ ਜਿਹੜੀ ਆਪ ਦੀ ਸਰਕਾਰ ਆ, ਜਿਵੇਂ ਹੀ ਸਾਡਾ ਸੀਐਮ ਸਾਹਿਬ ਨੇ, ਜਿਵੇਂ ਹੀ ਸਾਡੇ ਐਮਸੀ ਵਰਕਰ ਨੇ ਇੱਥੇ ਕੁੰਬੜਾ ਦੇ ਰਮਨਪ੍ਰੀਤ ਕੌਰ ਮੈਮ ਤੇ ਮਿਸਿਸ ਕੁਲਵੰਤ ਸਰ, ਸਾਰਿਆਂ ਨੇ ਅਣਥੱਕ ਮਿਹਨਤ ਕੀਤੀ ਆ। ਪਰ ਉਸ ਅਣਥੱਕ ਮਿਹਨਤ ਨੂੰ ਸਾਡੇ ਕੋਲ ਬਹੁਤ ਜ਼ਿਆਦਾ ਇਕਨੋਮਿਕਲ ਪੈਕੇਜ ਨਾ ਹੋਣ ਕਰਕੇ, ਸੈਂਟਰ ਸਾਡੀ ਆਪਣੀ ਸਰਕਾਰ ਨਾ ਹੋਣ ਕਰਕੇ, ਫਿਰ ਵੀ ਅਸੀਂ ਇਹਨੂੰ ਸਕਸੈਸਫੁਲ ਰੇਟ ਤੇ ਲੈ ਕੇ ਗਏ ਆ। ਇਹ ਇੱਕ ਬਹੁਤ ਵੱਡੀ ਅਚੀਵਮੈਂਟ ਹੈ। ਤਾਂ ਮੈਂ ਆਪ ਵੱਲੋਂ ਤੁਹਾਨੂੰ ਸਾਰਿਆਂ ਨੂੰ ਕਹੂੰਗੀ ਕਿ ਇਸ ਪਾਰਟੀ ਦੇ ਨਾਲ ਜੁੜਨਾ ਇੱਕ ਐਵੇਂ ਨਹੀਂ ਇਗਨੋਰ ਮਾਰ ਦੋ ਕਿ ਵੀ ਇਹ ਪਾਰਟੀ ਹੈ ਜਿਹੜੀ ਇਹ ਕੁਝ ਨਹੀਂ ਕਰ ਸਕੀ। ਮੇਬੀ ਇਕੋਨੋਮਿਕ ਸਾਧਨ ਨਾ ਹੋਣ ਸਾਡੇ ਕੋਲੇ, ਪਰ ਲੇਕਿਨ ਸਾਡੇ ਜਿਹੜੇ ਐਫਰਟਸ ਨੇ ਉਹ ਵੀ ਤਾਂ ਫਰੂਟਫੁਲ ਨੇ ਨਾ। ਤਾਂ ਸਾਨੂੰ ਉਹਦੇ ਲਈ ਅੱਗੇ ਕੀ ਕਰਨਾ ਚਾਹੀਦਾ? ਐਫਰਟ ਕਰਨੇ ਚਾਹੀਦੇ ਨੇ। ਐਫਰਟ ਦੇ ਅੱਗੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਾਮਯਾਬ ਹੋਣ।
Thank you ma'am, thank you.